ਉਹ ਕੀ ਕਹਿੰਦੇ ਆ ਕਹਿੰਦੇ ਅਖੇ ਭਗਵੰਤਬਾਨ ਗੈਂਗਸਟਰ ਪੈਦਾ ਕੀਤੇ ਆ ਭਗਵੰਤਬਾਨ ਨੇ ਹੱਦ ਆ ਯਾਰ ਟਿਕਟਾਕ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਕ ਹੀ ਨਹੀਂ ਦਿੱਤੀਆਂ ਨੇ ਇਹਨਾਂ ਨੇ ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ-ਚੋਰੀ ਕਰਨ ਵਾਸਤੇ ਲੋਕਾਂ ਨੂੰ ਡਰਾਉਣ ਤਮਕਾਉਣ ਵਾਸਤੇ ਬਣਾਇਆ ਸੀ ਸਾਡੇ ਤੇ ਪਰਚੇ ਪੈ ਗਏ ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ ਜਾਣਾ ਪੈ ਗਿਆ ਇਹ ਆਪ ਆ ਫਿਰਦੇ ਨੇ ਮੌਜਾਂ ਨਾਲ ਵਰਤ ਗਏ ਵਰਤ ਗਏ ਉਹਨਾਂ ਨੂੰ ਆਪਣੇ ਮੁੰਡੇ ਨੇ ਆਪਣੀ ਧੀਆ ਪੁੱਤ ਨੇ ਮਾਂ ਗੈਂਗਸਟਰ ਥੋੜੀ ਜੰਮਦੀ ਐ ਮਾਂ ਕੋਈ ਸਮਗਲਰ ਥੋੜੀ ਜੰਮਦੀ ਐ ਮਾਂ ਤਾਂ ਪੁੱਤ ਜੰਮਦੀ ਐ ਯਾਰ ਹੁਣ ਉਹਨੂੰ ਹਾਲਾਤ ਬਣਾ ਦਿੰਦੇ ਐ ਹਜੇ ਆਪਾਂ ਹਾਲਾਤ ਹੀ ਨੇ ਹਜੇ ਬਣਾਈਏ ਪੜਾ ਲਈਏ ਜਵਾਕਾਂ ਨੂੰ ਬੇਲਾ ਮੰਨ ਸ਼ੈਤਾਨੀ ਦਾ ਕਰ ਜਦੋਂ ਹੁਣ ਬੀਏ ਦੀਆਂ ਐਮਏ ਦੀਆਂ ਡਿਗਰੀਆਂ ਕਰਕੇ ਐਮਐਸਸੀ ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ ਉਹ ਫਿਰ ਕਿਤੇ ਨਾ ਕਿਤੇ ਉਧਰ ਉਧਰ ਭਟਕ ਜਾਂਦੇ ਆ ਉਮਰ ਇਹ ਜੀ ਹੁੰਦੀ ਆ ਢੜਕਾਉਣ ਨਾਲ ਜਾਦੇ ਨੇ ਉਹ ਢੜਕਾ ਲੈਂਦੇ ਆ ਬੁਰੀ ਸੰਗ ਵਿੱਚ ਪੈ ਜਾਂਦੇ ਬੱਚੇ ਬੋਲੇ ਸੋਨਿਹਾਲ ਨਗਰ ਨਿਵਾਸੀ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ ਸਾਡਾ ਇੱਥੇ ਤੁਸੀਂ ਮਾਨ ਇੱਜ਼ਤ ਕਰਨ ਆਏ ਹੋ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਆਖਰੀ ਪਿੰਡ ਹੈ ਜੇ ਇਧਰਲੇ ਪਾਸੇ ਦੇਖੀਏ ਤਾਂ ਪਹਿਲਾ ਪਿੰਡ ਹੈ ਤਰਨਤਾਰਨ ਬਿਲਾਨ ਸਬਾ ਦਾ ਤੇ ਜਿਸ ਤਰੀਕੇ ਦਾ ਤੁਸੀਂ ਹੰਗਾਰਾ ਦੇ ਰਹੇ ਹੋ ਮੈਨੂੰ ਲੱਗਦਾ ਹੈ ਇਹਦੇ ਵਾਸਤੇ ਕੋਈ ਉਹ ਕਹਿੰਦੇ ਆ ਕਿ ਪ੍ਰਮਾਣ ਨੂੰ ਪ੍ਰਤੱਖ ਦੀ ਜ਼ਰੂਰਤ ਨਹੀਂ ਹੁੰਦੀ ਤੁਹਾਡਾ ਇੰਨੀ ਪਾਰੇ ਗਿਣਤੀ ਚ ਇੱਥੇ ਆਉਣਾ ਇਹ ਸਾਡੇ ਲਈ ਬਹੁਤ ਉਤਸ਼ਾਹਵਰਧਕ ਹੈ ਹੌਸਲਾ ਵਧਾਉਣ ਵਾਲਾ ਕਿਉਂਕਿ ਆਪਾਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ ਆਪਾਂ ਇਹ ਚਾਉਂਦੇ ਆ ਕਿ ਇਸ ਇਲਾਕੇ ਨੇ ਬੜਾ ਸੰਤਾਪ ਪੁੱਗ ਗਿਆ ਬਹੁਤ ਕਾਲੀਆਂ ਰਾਤਾਂ ਹਨੇਰੀਆਂ ਰਾਤਾਂ ਦੇਖੀਆਂ ਐ ਬਰੇ ਚਖੜ ਝੁੱਲਿਆ ਇਸ ਇਲਾਕੇ ਤੇ ਮਤਲਬ ਇਲਾਕੇ ਵਾਲੇ ਹੀ ਮੰਨਣ ਲੱਗੇ ਕਿ ਸ਼ਾਇਦ ਸਾਡੀ ਕਿਸਮਤ 'ਚ ਹੀ ਇਹ ਲਿਖਿਆ ਦੋ ਦੋ ਤਿੰਨ ਤਿੰਨ ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ ਬੜਾ ਮਾਹੌਲ ਇਸ ਤਰ੍ਹਾਂ ਦੇਖਿਆ ਇਸ ਇਲਾਕੇ ਨੇ ਕਿ ਜਿਹਦੇ ਬਾਰੇ ਅਸੀਂ ਤਾਂ ਖ਼ਬਰਾਂ 'ਚ ਹੀ ਪੜਦੇ ਸੀ ਛੋਟੇ ਹੁੰਦੇ ਪਰ ਹੁਣ ਆਪਾਂ ਨੂੰ ਇੱਕ ਮੌਕਾ ਮਿਲਿਆ ਕਿ ਆਪਾਂ ਆਪ ਚੁਣੀਏ ਆਪਣੇ ਬੰਦੇ ਆਪਣੇ ਬੱਚਿਆਂ ਨੂੰ ਪੜਾਈਏ ਕਾਲਜ ਬਣਾਈਏ ਸਕੂਲ ਬਣਾਈਏ ਬੱਚਿਆਂ ਨੂੰ ਵੱਡੇ-ਵੱਡੇ ਆਉਧਿਆਂ ਤੇ ਲਾਈਏ ਕੋਈ ਕਮੀ ਨਹੀਂ ਇਸ ਇਲਾਕੇ ਦੇ ਬੱਚਿਆਂ 'ਚ ਵੀ ਉਹ ਪੜਨ ਪੱਖੋਂ ਕਮਜ਼ੋਰ ਨੇ ਜਾਂ ਕੋਈ ਟੈਸਟ ਕਲੀਅਰ ਨਹੀਂ ਕਰ ਸਕਦੇ ਪਰਮਾਤਮਾ ਨੇ ਕਿਸੇ ਨੂੰ ਵੀ ਪੱਖਪਾਤ ਨਾਲ ਨਹੀਂ ਭੇਜਿਆ ਇੱਥੇ ਕਿ ਛੋਟਾ ਦਿਮਾਗ ਲਾਤਾ ਜਾ ਕੋਈ ਬਸ ਇਹ ਵੀ ਇੱਥੇ ਮਾਹੌਲ ਮਿਲ ਜੇ ਟੀਚਰ ਵਧੀਆ ਮਿਲ ਜਾਣ ਪਹਿਲੀ ਗੱਲ ਤਾਂ ਮੈਂ ਜਦੋਂ ਆਇਆ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ 2022 ਚ ਸਭ ਤੋਂ ਵੱਧ ਦਿੱਕਤ ਇਸ ਕਾ ਇਲਾਕੇ ਦੀ ਹੁੰਦੀ ਹੈ ਕੋਈ ਮਾਸਟਰ ਆ ਕੇ ਰਾਜੀ ਨਹੀਂ ਕੋਈ ਡਾਕਟਰ ਆ ਕੇ ਰਾਜੀ ਨਹੀਂ ਜੇ ਆ ਜਾਂਦੇ ਆ ਬਤ ਮਤਲਬ ਜੇ ਉਹਨਾਂ ਨੂੰ ਡਿਊਟੀ ਲਾ ਦੇਣੇ ਬਦਲੀ ਕਰਾ ਜਾਂਦੇ ਨਾਲ ਸੋ ਅਸੀਂ ਹੁਣ ਇਹਦੇ ਵਾਸਤੇ ਸਪੈਸ਼ਲ ਅਸੀਂ ਜਿਵੇਂ ਡਾਕਟਰਾਂ ਦੀ ਜਿਹੜੀ ਪੰਜਾਬ ਪੁਲਿਸ ਦੀ ਇੱਕ ਵੰਡੀ ਆਰਾਮ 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 ਹੁਣ ਅਸੀਂ ਕੀ ਇੱਕ ਕਾਨੂੰਨ ਬਣਾਇਆ ਕਿ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਡਾਕਟਰੀ ਕਰਨਗੇ ਜਿਹੜੀ ਕਿ ਬਹੁਤ ਜਿਹੜੀ ਬਹੁਤ ਸਸਤੀ ਹੈ ਡਾਕਟਰੀ ਪ੍ਰਾਈਵੇਟ ਨਾਲੋਂ ਤੇ ਉਹਨਾਂ ਨਾਲ ਇੱਕ ਬੱਚਿਆਂ ਨਾਲ ਜਿਹੜੇ ਡਾਕਟਰੀ ਕਰਨਗੇ ਉਹਨਾਂ ਨਾਲ ਇੱਕ ਐਗਰੀਮੈਂਟ ਕੀਤਾ ਵੀ ਤੁਹਾਨੂੰ ਘੱਟੋ ਘੱਟ 2 ਸਾਲ ਬਾਰਡਰ ਦੇ ਏਰੀਏ ਦੇ ਹਸਪਤਾਲਾਂ ਚ ਲਾਉਣੇ ਪੈਣਗੇ ਇਹ ਤੁਹਾਡੀ ਫੀਸ ਤਾਂ ਘਟਾਵਾਂਗੇ ਅਸੀਂ ਤੁਹਾਡੀ ਐਮਬੀਬੀਐਸ ਕਰਾਦੀ ਤੇ ਇੱਕ ਮਿੰਟ ਭਾਜੀ ਇੱਧਰ ਇੱਧਰ ਕਰੋ ਕੋਣ ਨੂੰ ਕੋਈ ਗੱਲ ਨਹੀਂ ਹੋ ਜਾਂਦਾ ਕੋਈ ਨਹੀਂ ਐਸੇ ਤਰ੍ਹਾਂ ਹੀ ਮਾਸਟਰਾਂ ਦਾ ਕਿ ਭਾਈ ਇੱਥੇ ਆ ਕੇ ਪੜਾਓ ਪਹਿਲਾਂ ਸਕੂਲਾਂ 'ਚ ਮਾਸਟਰ ਆਉਂਦੇ ਸੀ ਤੋਂਸੇ ਪਿੰਡ 'ਚ ਹੀ ਕਿਸੇ ਦਾ ਕਮਰਾ ਲੈ ਕੇ ਜਾਂ ਕਿਸੇ ਦੇ ਘਰੇ ਰਹਿ ਜਾਂਦੇ ਸੀ ਆਥ ਨੇ ਵੀ ਜਿਹੜੇ ਬੱਚੇ ਨੇ ਉਹ ਮਾਸਟਰ ਜੀ ਕੋਲ ਜਾਇਆ ਹੁੰਦੇ ਸੀ ਹੁਣ ਮੈਨੂੰ ਇੱਥੇ ਸਰਪੰਚ ਸਾਹਿਬ ਮਿਲੇ ਨੇ ਉਹਨਾਂ ਨੇ ਕਿਹਾ 10ਵੀਂ ਦਾ ਸਕੂਲ ਹੈ 10ਵੀਂ ਦਾ ਸਕੂਲ ਹੈ ਇਹਨੂੰ 12ਵੀਂ ਦਾ ਕਰਨਾ ਹੈ ਦੇਖ ਲਓ ਤੁਸੀਂ 70 ਸਾਲ ਹੋ ਗਏ 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ ਸੀਵਰੇਜ ਨਹੀਂ ਪੂਰੇ ਹੋਏ ਟੋਬੇ ਛੱਪੜ ਨਹੀਂ ਠੀਕ ਹੋਏ ਇਸ ਤੋਂ ਪਹਿਲਾਂ ਜਿਹੜੇ ਆਉਂਦੇ ਰਹੇ ਜਿੱਤ ਕੇ ਜਾਂਦੇ ਰਹੇ ਆਪਦੇ ਟੱਬਰਾਂ ਨੂੰ ਪਾਲਦੇ ਰਹੇ ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਆ ਫਿਰ ਆਪਾਂ ਨੂੰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆ ਬਿਜਲਾ ਆਪ ਕਰਕੇ ਦੇਖ ਲੈਣੇ ਆ ਜਦੋਂ ਕਾਗਜ਼ ਪਰ ਤੇ ਤੁਸੀਂ ਵੋਟਾਂ ਪਾਤੀਆਂ ਤਾਂ ਰਾਜ ਪ੍ਰਬੰਧ ਆਪਣੇ ਹੱਥ ਚ ਆ ਗਿਆ ਹੁਣ ਉਹ ਗਾਲਾਂ ਕੱਢ ਦੇ ਫਿਰ ਦੇ ਸਾਨੂੰ ਭਗਵਾਨ ਤਮਾਨ ਤਾਂ ਬਹੁਤ ਮਾੜਾ ਬੰਦਾ ਹੈ ਭਈ ਉਹ ਤਾਂ ਬਰਬਾਦ ਕਰ ਦੂਗਾ ਫਰਾਂ ਕੀ ਬਰਬਾਦ ਕਰ ਦੂਗਾ ਅਸੀਂ ਸਕੂਲ ਬਣਾਈ ਜਾਂਦੇ ਆ ਸਕੂਲਾਂ ਨਾਲ ਕੋਈ ਬਰਬਾਦ ਹੁੰਦਾ ਹੈ ਹਸਪਤਾਲਾਂ ਨਾਲ ਕੋਈ ਬਰਬਾਦ ਹੁੰਦਾ ਕੋਈ ਸੁਬਾ ਬਿਜਲੀ ਤੁਹਾਨੂੰ ਦਿਨੇ ਆਉਂਦੀ ਹੈ ਨਾ ਮੋਟਰਾਂ ਵਾਲੀ ਪਹਿਲਾਂ ਰਾਤ ਨੂੰ ਸੱਪਾਂ ਨੇ ਸਰੀਮਿੱਦੇ ਫਿਰਦੇ ਸੀ ਇਹਦੇ ਨਾਲ ਬਰਬਾਦ ਹੁੰਦਾ ਸੂਬਾ ਬਿਜਲੀ ਦੇ ਬਿੱਲ 90% ਕਰਾਂ ਨੂੰ 0 ਆਉਂਦੇ ਨੇ ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ 56856 ਨੌਕਰੀਆਂ ਦੇ ਚੁੱਕਿਆ ਹੁਣ ਤੱਕ ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ ਬਰਬਾਦ ਤਾਂ ਇਹਨਾਂ ਨੇ ਕੀਤਾ ਪਹਿਲਾਂ ਚਿੱਟਾ ਵੰਡ ਵੰਡ ਕੇ ਚਿੱਟੇ ਦੀਆਂ ਕੁੜੀਆਂ ਚਿੱਟੇ ਦੇ ਟੀਕੇ ਵੰਡ ਕੇ ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਐ ਉਹ ਮੈਡਮ ਕਹਿੰਦੀ ਹਰ ਸਿਮਰਤ ਕੌਰ ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਪੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਬਿਲਕੁਲ ਸਹੀ ਕਹਿੰਦੀ ਐ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਮਜੀਠੀਆ ਪੁੜੀ ਮਜੀਠੀਆ ਠੀਕਾ ਉਹਦੋਂ ਆਹ ਕਹਿੰਦੇ ਹੁੰਦੇ ਸੀ ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ ਸੁਬੀਰੋ ਇਹ ਆਬ ਦੇ ਘਰ ਭਰਦੇ ਰਹੇ ਇਹਨਾਂ ਦਾ ਇੱਕੋ ਹੀ ਏਜੰਡਾ ਸੀ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਖਤਮ ਲੋਕ ਜਾਨ ਟੱਠੇ ਖੂਚ ਲੋਕ ਜਿੱਥੇ ਮਰਜੀ ਜਾਣ ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ ਬਸ ਇੱਥੇ ਛੱਡ ਕੌਣ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀ ਇਹ ਹਜੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ ਉਹ ਕੀ ਕਹਿੰਦੇ ਆ ਕਹਿੰਦੇ ਅਖੇ ਭਗਵੰਤ ਮਾਨ ਗੈਂਗਸਟਰ ਪੈਦਾ ਕੀਤੇ ਆ ਭਗਵੰਤ ਮਾਨ ਨੇ ਹੱਦ ਆ ਯਾਰ ਟਿਕਟਾਕ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਕ ਨੇ ਦਿੱਤੀਆਂ ਨੇ ਇਹਨਾਂ ਨੇ ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ ਚੋਰੀ ਕਰਨ ਵਾਸਤੇ ਲੋਕਾਂ ਨੂੰ ਡਰਾਉਣ ਤਮਕਾਉਣ ਵਾਸਤੇ ਬਣਾਇਆ ਸੀ ਸਾਡੇ ਤੇ ਪਰਚੇ ਪੈ ਗਏ ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ ਜਾਣਾ ਪੈ ਗਿਆ ਇਹ ਆਪ ਆਫਰਦੇ ਨੇ ਮੌਜਾਂ ਨਾਲ ਵਰਤ ਗਏ ਵਰਤ ਗਏ ਉਹਨਾਂ ਨੂੰ ਆਪਣੇ ਮੁੰਡੇ ਨੇ ਆਪਣੀ ਧੀਆ ਪੁੱਤ ਨੇ ਮਾਂ ਗੈਂਗਸਟਰ ਥੋੜੀ ਜੰਮਦੀ ਐ ਮਾਂ ਕੋਈ ਸਮਗਲਰ ਥੋੜੀ ਜੰਮਦੀ ਐ ਮਾਂ ਤਾਂ ਪੁੱਤ ਜੰਮਦੀ ਐ ਯਾਰ ਹੁਣ ਉਹਨੂੰ ਹਾਲਾਤ ਬਣਾ ਦਿੰਦੇ ਆ ਜੀ ਆਪਾਂ ਹਾਲਾਤ ਹੀ ਨੇ ਜੇ ਬਣਾਈਏ ਪੜਾ ਲਈਏ ਜਵਾਕਾਂ ਨੂੰ ਵੇਲਾ ਮੰਨ ਸ਼ੈਤਾਨੀ ਦਾ ਕਰ ਜਦੋਂ ਹੁਣ ਬੀਏ ਦੀਆਂ ਐਮਏ ਦੀਆਂ ਡਿਗਰੀਆਂ ਕਰਕੇ ਐਮਐਸਸੀ ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ ਉਹ ਫਿਰ ਕਿਤੇ ਨਾ ਕਿਤੇ ਉਧਰ ਉਧਰ ਭਟਕ ਜਾਂਦੇ ਆ ਉਮਰ ਇਹ ਜੀ ਹੁੰਦੀ ਆ ਭਟਕਾਉਣ ਵਾਲੇ ਜਾਦੇ ਨੇ ਉਹ ਭੜਕਾ ਲੈਂਦੇ ਆ ਬੁਰੀ ਸੰਗ ਵਿੱਚ ਪੈ ਜਾਂਦੇ ਬੱਚੇ ਸੋ ਆਓ ਆਪਾਂ ਇਕੱਠੇ ਓਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ ਤੁਸੀਂ ਐਂ ਕਰੋ ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ ਪੰਜਾਬ ਹੀ ਬਣਾ ਦਿਓ ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਲਣਗੇ ਉਹ ਤੇ ਚਿੱਟੇ ਹੀ ਵੇਚਣਾ ਕੈਲੀਫੋਰਨੀਆ ਚ ਉੱਥੇ ਵੇਚਣ ਲੱਗ ਜਾਣਗੇ ਕੈਲੀਫੋਰਨੀਆ ਪੰਜਾਬ ਬਣ ਜਾਊਗਾ ਸੋ ਬੜਾ ਦੁੱਖ ਹੁੰਦਾ ਕਿ ਅਸੀਂ ਇਸ ਪੰਜਾਬ ਨੂੰ ਜਿਹੜਾ ਪੰਜਾਬ ਛਿੰਝਾਂ ਵਾਸਤੇ ਜਾਣਿਆ ਜਾਂਦਾ ਸੀ ਕੁਸ਼ਤੀਆਂ ਵਾਸਤੇ ਜਾਣਿਆ ਜਾਂਦਾ ਸੀ ਪਹਿਲਵਾਨ ਸਾਡੇ ਫੌਜ ਚ ਭਰਤੀ ਵਾਸਤੇ ਸਾਡਾ ਪੰਜਾਬ ਜਾਣਿਆ ਜਾਂਦਾ ਸੀ ਕਬੱਡੀਆਂ ਵਾਸਤੇ ਜਾਣਿਆ ਜਾਂਦਾ ਸੀ ਸਰੂ ਵਰਗੇ ਜਵਾਨ ਸਾਡੇ ਅੱਜ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਲਾਂ ਖਰਾਬ ਕਰਤੀਆਂ ਅੱਜ ਸਾਡੇ ਬੱਚੇ ਫੌਜ ਚ ਭਰਤੀ ਹੋਣ ਦੇ ਕਾਬਿਲ ਨਹੀਂ ਰਹੇ ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ ਆਹ ਹਾਲਾਤ ਬਣਾਤੇ ਸਾਡੇ ਨਾਲ ਇਹ ਐਂ ਨਹੀਂ ਬਣੇ ਇੱਕ ਦਿਨ ਚੀ ਇਹ ਦੋਨਾਂ ਨੇ ਰਲ ਰਲ ਕੇ ਬਣਾਏ ਨੇ 5-5 ਸਾਲ ਦੀਆਂ ਵਾਰੀਆਂ ਲਾਈਆਂ ਇਹਨਾਂ ਨੇ 5 ਸਾਲ ਤੂੰ 5 ਸਾਲ ਮੈਂ ਲੋਕ ਕਿੱਧਰ ਜਾਣਗੇ ਲੋਕਾਂ ਕੋਲੇ ਕੋਈ ਰਾਹ ਨਹੀਂ ਸੀਗਾ ਤੁਸੀਂ ਤਾਂ ਇੱਥੋਂ ਸਾਰੇ ਜਿਤਾ ਕੇ ਦੇਖਿਆ ਕੋਈ ਗੱਲ ਬਣੀ ਨਹੀਂ ਪਰ ਹੁਣ ਆਪਣੀ ਸਰਕਾਰ ਹੈ ਜਿਹੜੇ ਸਾਫ਼ ਤੇ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਗਹਾਂ ਵਾਲੀ ਸਰਕਾਰ ਵੀ ਆਪਣੀ ਹੈ ਆਓ ਆਪਾਂ ਇਕੱਠੇ ਹੋ ਕੇ ਆਹ ਇਲਾਕੇ ਦੀਆਂ ਸੜਕਾਂ ਆਹ ਇਲਾਕੇ ਦੇ ਸਕੂਲ ਆਹ ਇਲਾਕੇ ਦੇ ਕਾਲਜ ਯੂਨੀਵਰਸਟੀਆਂ ਇੱਥੇ ਬਣਾਈਏ ਫੈਕਟਰੀਆਂ ਇੱਥੇ ਲਾਈਏ ਸਾਡੇ ਬੱਚੇ ਤੜਕੀ ਜਾਇਆ ਕਰਨ ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ ਚੋਂ ਟੀਕੇ ਖੋਕੇ ਟਿਫਨ ਫੜਾਉਣੇ ਚਾਹਣਾ ਟਿਫਨ ਉਹ ਕੰਮ ਤੇ ਜਾਣ ਹੱਥ ਨੂੰ ਕੰਮ ਤੋਂ ਕਰਾਂ ਮਾਮਾ ਵੀ ਖੁਸ਼ ਪਰਿਵਾਰ ਵੀ ਖੁਸ਼ ਬਾਹਰਲੇ ਮੁਲਕਾਂ ਚ ਵੀ ਜਾ ਕੇ ਕੀ ਕਰੋਗੇ ਹੁਣ ਉਹ ਕੱਢਣ ਲੱਗੇ ਉੱਥੋਂ ਰੋਜ਼ ਖਬਰਾਂ ਆਉਂਦੀਆਂ ਨੇ ਜੀ ਬਗਾਨੇ ਬਗਾਨੇ ਮੁਲਕ ਨੇ ਉਹ ਕਹਿੰਦੇ ਸਾਡਾ ਕਾਨੂੰਨ ਹੈ ਜਾਓ ਇੱਥੋਂ ਕੀ ਕਰੋਗੇ ਅਬਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹਰ ਪਿੰਡ ਲਗਭਗ ਚਰਨ ਸ਼ੋਭਾ ਪ੍ਰਾਪਤ ਹੈ ਇੰਨੀ ਵਧੀਆ ਧਰਤੀ ਹੈ ਨਹੀਂ ਕਿਤੇ ਨਾ ਝਾੜ ਵਾਲੇ ਪਾਸਿਓਂ ਧਰਤੀ ਮੁੱਕਰਦੀ ਹੈ ਆ ਗੁਰਦੁਆਰਾ ਸਾਹਿਬ ਹੈ ਉਹ ਸਪੀਕਰ ਲੱਗੇ ਆ ਨਿਸ਼ਾਨ ਸਾਹਿਬ ਲੱਗੇ ਤੜਕੀ ਤੇ ਸ਼ਾਮ ਨੂੰ ਸਵੇਰੇ ਅੰਮ੍ਰਿਤ ਵੇਲੇ ਸ਼ਾਮ ਨੂੰ ਰਹਿਦਾ ਇਸ ਵੇਲੇ ਸਰਬੱਤ ਦੇ ਭਲੇ ਦੀ ਬਾਣੀ ਗੂੰਜਦੀ ਹੈ ਲੱਖਾਂ ਸਪੀਕਰਾਂ ਚੋਂ ਗੂੰਜਦੀ ਹੈ ਅਸੀਂ ਤਾਂ ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਆ ਸਾਡਾ ਹਾਲ ਹੀ ਕਿਉਂ ਹੋ ਗਿਆ ਐਨਾ ਕਰਕੇ ਆਚਾ ਜਿਆਦਾ ਬੰਦੇ ਨਹੀਂ ਹੈਗੇ ਖਰਾਬ ਕਰਨ ਵਾਲੇ 10 15 ਹੀ ਨੇ ਪੰਜ ਸਤ ਉਧਰ ਲੈਨੇ ਪੰਜ ਸਤ ਇਧਰ ਲੈਨੇ ਬਸ ਹੈ ਬਸ ਆਹ ਕਹਤਾ ਕਹਤਾ ਹੁਣੀ ਜਨਤਾ ਦੀ ਬਾੜੀ ਹੁੰਦੀ ਐ ਜਾਂ ਰੱਬ ਕਿਹੜਾ ਆ ਪਾਉਂਦਾ ਹੁੰਦਾ ਕਿਸੇ ਨਾ ਕਿਸੇ ਤੋਂ ਕਹਾਉਂਦਾ ਹੀ ਹੁੰਦਾ ਇਹਨਾਂ ਨੇ ਆਪ ਹੀ ਅਰਦਾਸ ਕਰੀ ਸੀ ਕਿ ਜਿਨ੍ਹਾਂ ਨੇ ਚਿੱਟਾ ਵੇਚੇ ਉਹਨਾਂ ਦਾ ਕੱਖ ਨਾ ਰਹੇ ਉਹ ਦੇਖ ਲੋ ਕੀ ਹੋ ਗਿਆ ਫਿਰ ਹੈ ਉਹ ਬੈਠਿਆ ਨਾ ਬੇ ਉਹ ਬੈਠਿਆ ਹੁਣ ਮੁਲਾਕਾਤ ਨੂੰ ਜਾਂਦੇ ਆ ਉੱਥੇ ਸਹਰਾਣੇ ਮੰਗਦੇ ਨਾਲੇ ਉੱਥੇ ਸਾਡੇ ਧੀਆਂ ਪੁੱਤਾਂ ਦੇ ਲਾਸ਼ਾਂ ਵਿਛਾ ਕੇ ਸਾਡੇ ਘਰਾਂ ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਪਹਿਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਤੇ ਤੁਸੀਂ ਉੱਥੇ ਕੌਣ ਜੀ ਮੈਨੂੰ ਤਾਂ ਤੇ ਸਪੈਸ਼ਲ ਰੱਖੋ ਕੀ ਗੱਲ ਜਮਰਾਓ ਤਾਂ ਕਿਲਾ ਜਿੱਤ ਕੇ ਆਏ ਹੋ ਡਰੱਗ ਦੇ ਕੇਸਾਂ ਚ ਅੰਦਰੋਂ ਵਿਕਟਰੀ ਦੇ ਸੈਨ ਬਣਾਉਣੇ ਆ ਤੁਸੀਂ ਮੈਂ ਤਾਂ ਬੇਨਤੀ ਉਹ ਕਰ ਸਕਦਾ ਵੀਰੇ ਬਾਕੀ ਤਾਂ ਤੁਸੀਂ ਕਰਨਾ ਕੰਮ हां ਇੰਨਾ ਕਾ ਮੈਂ ਬੇਨਤੀ ਕਰਨ ਵਿੱਚ ਡਰਦਾ ਨਹੀਂ ਨਾ ਮੈਂ ਕਿਸੇ ਨਾਲ ਮਿਲਿਆ ਹੋਇਆ ਨਾ ਮੈਂ ਕੋਈ ਕਮਿਸ਼ਨ ਖਾਣਾ ਨਾ ਮੈਂ ਬਸਾਂ ਸਿੱਸਾ ਪਾਉਣਾ ਨਾ ਮੇਰਾ ਕੋਈ ਰੇਤੇ ਜਿੱਸਾ ਹੈ ਨਾ ਮੇਰਾ ਟਾਬਿਆ ਜਿੱਸਾ ਹੈ ਮੇਰਾ ਹਿੱਸਾ ਹੈਗਾ ਹਿੱਸਾ ਮੇਰਾ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਉਹ ਹਿੱਸਾ ਰੱਖੂਗਾ ਮੈਂ ਜਿਹੜੇ ਹਜੇ ਵੀ ਸੋਚੀ ਬੈਠੇ ਆ 11 ਤਰੀਕ ਨੂੰ ਇੱਧਰ ਉੱਧਰ ਆਏ ਇੱਧਰ ਹੀ ਆ ਜਾਓ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਉਹ ਇਹਨਾਂ ਨੂੰ ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਜਦੋਂ ਤੁਹਾਨੂੰ ਯਾਦ ਹੀ ਆ ਫਿਰ ਹੋ ਕਿਉਂ ਜਾਏ ਸੋ ਵੀਰੋ ਇਹ ਚਿੱਟਾ ਵੀ ਕਹਿੰਦੇ ਮੇਰਾ ਰੇਤਾ ਵੀ ਮੇਰਾ ਬੱਸਾਂ ਵੀ ਮੇਰੀਆਂ ਟਾਬੇ ਵੀ ਮੇਰੇ ਪੁੱਤ ਵੀ ਮੇਰੇ ਭਤੀਜੇ ਵੀ ਮੇਰੇ ਸਾਲੇ ਵੀ ਮੇਰੇ ਜੀਜੇ ਵੀ ਮੇਰੇ ਇੱਥੇ ਚੱਲਿਆ ਬਸ ਇਹਦਾ ਕੰਮ ਉਹ ਦੂਜਾ ਪੰਜਾ ਹੈ ਉਹ ਖੂਨੀ ਪੰਜਾ ਹੈ ਉਹਦੇ ਹੱਥ ਜਿਹੜੇ ਨੇ ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ ਉਹ ਕਿਹੜੇ ਮੂੰਹ ਨਾ ਆਉਂਦੇ ਇੱਥੇ ਮੈਨੂੰ ਸਮਝ ਨਹੀਂ ਆਉਂਦੀ ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ ਯਾਰ ਵੀ ਆ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ ਕੀ ਕਹਾਂਗੇ ਲੋਕ ਤਾਂ ਇਹਨਾਂ ਨੂੰ ਐ ਲੱਗਦਾ ਲੋਕਾਂ ਦੀ ਮੈਮਰੀ ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ ਲੋਕ ਭੁੱਲ ਜਾਂਦੇ ਨੇ ਫੇਰ ਫੇਰ ਵੋਟਾਂ ਪਾਉਂਦੇ ਨੇ ਪਾਈਆਂ ਵੀ ਨਹੀਂ ਭਾਈ ਤਾਂ ਕਰਕੇ ਜੰਬਲੇ ਹੋਏ ਨੇ ਸਵੈਦ ਕੀ ਹੈ ਜਾਂ ਕੁਝ ਕਰੋ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਭੜਿਆ ਪਿਆ ਹੋਵੇ ਕੰਮ ਤੇ 14 ਤਰੀਕ ਨੂੰ ਇਹ ਹਜੇ ਵੇਲੇ ਤੱਕ ਖੁਸ਼ੀਆਂ ਦੇ ترانے বাজਦੇ ਹੋਣ ਇਹ ਹਜੇ ਵੇਲੇ ਤੱਕ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਣ ਚਲੋ ਯਾਰ ਆਪਣੇ ਹੀ ਬੰਦਾ ਤੀਜੇ ਨੰਬਰ ਤੇ ਬਟਨ ਆਪਣਾ ਤੀਜੇ ਨੰਬਰ ਤੇ ਮਸ਼ੀਨ 'ਚ ਪਹਿਲਾ ਦੂਜਾ ਤੀਜਾ ਜਾਣਸਾਰ ਤੀਜਾ ਨੰਬਰ ਦਾ ਬਟਨ ਦਬੋਂਗੇ ਇੱਕ ਚੀਜ਼ ਉੱਚੋਂ ਵੱਜੂਗੀ ਇੱਕ ਘੰਟੀ ਜੀ ਟੂ ਐ ਕਰਕੇ ਆਊਗੀ ਆਵਾਜ਼ ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ ਉਹ ਕਾਂਗਰਸੀਆਂ ਤੇ ਕਾਲੀਆਂ ਦੇ ਚੀਕਾਂ ਹੋਣਗੀਆਂ ਜਿੰਨੀਆਂ ਮਰਜ਼ੀ ਕਢਾ ਲਓ ਇਹਨਾਂ ਨੇ ਆਪਣੀਆਂ ਬਹੁ ਕਢਾਈਆਂ 70 ਸਾਲ ਤੋਂ ਹੁਣ ਥੋੜੀਆਂ ਜਿਹੀ ਤਾਂ ਇਹਨਾਂ ਨੂੰ ਵੀ ਬਣਦਾ ਆਪਾਂ ਵਾਪਸ ਦੇਈਏ ਚੀਕਾਂ ਫੇਰ ਇਹਨਾਂ ਨੇ ਚੀਕਾਂ ਪੈਂਦੀਆਂ ਦੇਖਿਓ ਤੁਸੀਂ ਉਹ ਮੇਰਾ ਕੰਮ ਐ ਫੇਰ ਅੱਗੇ ਕਹਾ ਪੋਸਟਰ ਕਿੱਥੇ ਲਾਉਣਾ ਐ ਰੋਡ ਸ਼ੋਅ ਕਿੱਥੋਂ ਦੀ ਜਾਣਾ ਐ ਏਜੰਟ ਕੌਣ ਬਣੂੰਗਾ ਆਪਣਾ ਉੱਥੇ ਪੋਲਿੰਗ ਵਾਲਾ ਹੈਨਾ ਇਹ ਕੰਮ ਤੁਸੀਂ ਕਰ ਲਓ ਕਹਾਂ ਦੀ ਜਮਾ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਐ ਮੈਂ ਕਿਸੇ ਨੂੰ ਨਹੀਂ ਐ ਹੁਣ ਇਹੋ ਜਿਹਾ ਕੁਝ ਕਰ ਜਾਂਦੇ ਕੋਈ ਵੀਡੀਓ ਬਣਾ ਲਈ ਕੋਈ ਹੋਰ ਤਰੀਕਾ ਨਾਲ ਬਦਨਾਮ ਕਰ ਜਾਂਦਾ ਪੌਣੇ 4 ਸਾਲ ਹੋ ਗਏ ਵੀਰੋ 1 ਰੁਪਏ ਦਾ ਇਲਜ਼ਾਮ ਲੱਗਿਆ ਭਗਵਾਨ ਤਮਾਨ ਨੇ 1 ਰੁਪਿਆ ਖਾ ਲਿਆ ਹੋਵੇ ਪੈਸੇ ਕਮਾਉਣ ਆਇਆ ਇੱਥੇ ਜੇ ਪੈਸੇ ਕਮਾਉਣੇ ਹੁੰਦੇ ਹੱਕ ਸੱਚ ਦੀ ਕਮਾਈ ਦੀ ਪਰਮਾਤਮਾ ਨੇ ਕਲਾ ਦਿੱਤੀ ਸੀ ਉਹ ਜੋ ਕਮਾਈ ਜਾਂਦੇ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਹੁਣ ਇਧਰ ਆ ਗਿਆ ਉੱਥੇ ਕਮਾਈ ਜਾਂਦੇ ਬਥੇਰੇ ਪੈਸੇ ਮਿਲਦੇ ਸੀ ਬੰਬੇ ਦਿੱਲੀਆਂ ਤੋਂ ਅੱਜ ਵੀ ਕਹੀ ਜਾਂਦੇ ਉਹ ਮੈਨੂੰ ਕਹਿੰਦੇ ਕਿਉਂ ਫਿਰਦਾ ਰੂੜੀਆਂ ਤੇ ਆ ਜਾ ਇੱਧਰ ਮੈਂ ਕਿਹਾ ਨਹੀਂ ਹੁਣ ਪ੍ਰਮਾਤਮਾ ਨੇ ਡਿਊਟੀ ਲਾਈ ਹੈ ਹੁਣ ਤਾਂ ਲੋਕਾਂ ਨੂੰ ਰੂੜੀਆਂ ਤੋਂ ਚੱਕ ਕੇ ਇੱਧਰ ਲਿਆਉਂਗਾ ਹੁਣ ਤਾਂ ਲੋਕਾਂ ਦੀ ਦੇ ਵਿੱਚ ਡਿਊਟੀ ਲਾਤੀ ਪ੍ਰਮਾਤਮਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਵਾਵਾਂਗੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਬਜ਼ੁਰਗਾਂ ਦਾ ਇਲਾਜ ਕਰਾਵਾਂਗੇ ਆਪਾਂ ਤਾਂ 50 52 ਸਾਲ ਦੀ ਉਮਰ 'ਚ ਲੱਡੂ ਵੰਡਣ ਲੱਗ ਗਏ ਜੇ ਮੌਤ ਹੋ ਜੇ 50 52 ਸਾਲ ਦੀ ਉਮਰ ਚ ਉਮਰ ਮੰਨਣ ਲੱਗ ਗਿਆ ਆਪਾਂ ਨੂੰ ਬੋ ਚੱਲ ਬਹੁਤ ਐ ਪੋਤੇ ਦਾ ਮੂੰਹ ਦੇਖ ਗਿਆ ਬਹੁਤ ਐ ਹੁਣ ਤਾਂ ਯਾਰ 50 52 ਸਾਲ ਤੀ ਆਪਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਦੇ ਕਿਉਂਕਿ ਲਾਜ ਵਾਸਤੇ ਪੈਸੇ ਐ ਨਹੀਂ ਤੇ ਚਿੰਤਾ ਚਿਖਾ ਸਮਾਨ ਚਿੰਤਾ ਖਾ ਗਈ ਦਵਾਈ ਨਹੀਂ ਕੰਮ ਕਰਦੀ ਕੋਈ ਜਦ ਚਿੰਤਾ ਹੀ ਹੋਵੇ ਵੀ ਘਰ ਦਾ ਕੀ ਬਣੂਗਾ ਘਰ ਅੱਖਾਂ ਸਾਹਮਣੇ ਉਜੜੀ ਜਾਂਦਾ ਉਹ ਝਾੜ ਨਾਲੇ ਕੌਣ ਨੇ ਆ ਨਹੀਂ ਆ ਪੰਜਾਂ ਤਕੜੀਆਂ ਵਾਲੇ ਨੇ ਇਹਨਾਂ ਦੇ ਵੀ ਆਉਣਗੇ ਆਏ ਹੋਣੇ ਹਣਾ ਕੋਈ ਨਹੀਂ ਆਇਆ ਉਹ ਦੇਖ ਹੈ ਇਹਨਾਂ ਨੂੰ ਵੀ ਹਣਾ ਕਗੋ ਤਬਾਤਾ ਹੁਣੇ ਨਹੀਂ 14 ਤਰੀਕ ਤੋਂ ਬਾਅਦ ਆਏ ਕਰ ਲਿਓ ਇਹਨਾਂ ਦੇ ਵੀ ਆਖਰੀ ਦਰਸ਼ਨ ਵੀ ਭਾਈ ਚੰਗਾ ਬਹੁਤ ਵਧੀਆ ਧੰਨਵਾਦ ਜਾਓ ਹੁਣ ਸ਼ਾਬਾਸ਼ ਕੱਢੋ ਇਹਨਾਂ ਨੂੰ ਆਪਣੇ ਇਲਾਕੇ ਚ ਮਾਲਵੇ ਚੋਂ ਤੁਸੀਂ ਕੱਢ ਰੱਖੇ ਨੇ ਪਹਿਲਾਂ ਹੀ ਮਾਲਵੇ ਚੋਂ ਉਹ ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਤੋਂ ਲੈ ਕੇ ਭੂਂਦੜ ਮਲੂਕੇ ਪੱਠੜਾਂ ਚੰਦੂ ਮਾਰੇ ਸਾਰੇ ਹੀ ਹਰਾਏ ਹੋਏ ਨੇ ਉਹ ਨਹੀਂ ਜਾਣਦੇ ਪਿੰਡਾਂ ਜਾਣ ਨਹੀਂ ਦਿੰਦੇ ਉੱਤੇ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਤਿੰਨ ਨੰਬਰ ਵਾਲਾ ਬਟਨਾ ਝਾੜੂ ਦਾ ਬਟਨਾ ਮਾਵਾ ਪੈਣਾ ਖੜੀਆਂ ਨੇ ਇਹਨਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਆਪਣਾ ਚੋਣ ਨਿਸ਼ਾਨ ਕੀ ਹੈ ਇਹ ਤਾਂ ਟੜਕੇ 5 ਵਜੇ ਨੇਰੇ ਚ ਵੀ ਪਾੜ ਲੈਂਦੀਆਂ ਨੇ ਵੀ ਝਾੜੂ ਕਿੱਥੇ ਜੇ ਪਿਆ ਤੁਸੀਂ ਬਹੁਤਾ ਹੱਸੋ ਨਾ ਜੇ ਲੋੜ ਪੈ ਜੇ ਸ਼ਾਮ ਨੂੰ ਵੀ ਪਾੜ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ ਕਰਦਾ ਸਫਾਈ ਹੋਈ ਹੈ ਸਵੇਰੇ ਵੀ ਸ਼ਾਮ ਨੂੰ ਵੀ ਸਵੇਰੇ ਵੇੜੇ ਦੀ ਸ਼ਾਮ ਨੂੰ ਦਿਮਾਗ ਦੀ ਸਫਾਈ ਹੋਈ ਕਰਦਾ ਉਹ ਸੋ ਦੋਨੇ ਹੱਥ ਉੱਪਰ ਚੱਕ ਕੇ ਚਲੋ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਇਹ ਇਲਾਕਾ ਜਿਹੜਾ ਨਾ ਬੜਾ ਮੈਂ ਜਿਵੇਂ ਪਹਿਲਾਂ ਸ਼ੁਰੂ ਕਰਨ ਲਈ ਕਿਹਾ ਮਾੜੀਆਂ ਮਾਰਾਂ ਚੱਲੀਆਂ ਚਲੋ ਮੇਰੇ ਕਰਕੇ ਸਹੀ ਕੁਝ ਪਲ ਹੀ ਸੀ ਚਲੋ ਤੁਹਾਡੇ ਚਿਹਰਿਆਂ ਤੇ ਥੋੜੀ ਜੀ ਮੁਸਕਰਾਹਟ ਤਾਂ ਆਈ ਹੈ ਥੋੜਾ ਜਿਹਾ ਹਾਸਾ ਤਾਂ ਆਇਆ ਹੈ ਇਹ ਵਾਪਸ ਲੈ ਕੇ ਆਉਣੇ ਹਾਂ ਤੰਦੂ ਸਾਹਿਬ ਐਮਐਲਏ ਬਣ ਗਏ ਸਰ ਹਾਂਜੀ ਨਹੀਂ ਤੁਸੀਂ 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 ਬਣਾਉਣਾ ਜੀ ਮੈਂ ਤਾਂ ਉਹ ਕਹਿੰਦੇ ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰੇ ਤਾਂ ਨਾ ਹੀ ਲੱਗੂਗਾ ਜੀ ਕੰਮ ਤਾਂ ਫੌਜਾਂ ਨੇ ਕਰਨਾ ਖੜੀਆਂ ਫੌਜਾਂ ਹਾਂ ਹਾਂ ਮੈਂ ਕਹਦੋਂ ਕਹਾਂ ਨਾ ਮੈਂ ਕੀ ਦੇਖਦੇ ਜਾਓ ਬੜਾ ਤਾਣਾ ਬਾਣਾ ਇਹਨਾਂ ਨੇ ਬਹੁਤ ਵੱਡਾ ਬੁਣਿਆ ਹੋਇਆ ਸੀ ਉਹਨੂੰ ਅਸੀਂ ਢੇੜੀ ਜਾਣਿਆ ਨਹੀਂ ਮੈਨੂੰ ਮੈਂ ਢੰਡ ਪਿੰਡ ਗਿਆ ਪਿਛਲੀ ਵਾਰ ਮੈਨੂੰ ਉੱਥੇ ਪਿੰਡ ਦੇ ਲੋਕਾਂ ਨੇ ਦੱਸਿਆ ਉਸੇ ਰਾਤ ਨੂੰ ਹੀ ਛਾਪਾ ਪਿਆ ਉੱਥੇ ਉਸੇ ਰਾਤ ਨੂੰ ਤੂੰ ਸਾਨੂੰ ਦੱਸ ਦੇ ਜਾਓ ਇਹ ਹੋਊਗਾ ਲੋਕਾਂ ਦੇ ਸਹਿਯੋਗ ਨਾਲ ਹੀ ਕੰਮ ਖਤਮ ਕੰਮ ਖਤਮ ਹੋਊਗਾ ਲੋਕਾਂ ਦੇ ਸਹਿਯੋਗ ਨਾਲ ਕੱਲੀ ਪੁਲਿਸ ਤੇ ਨਹੀਂ ਛੱਡ ਸਕਦੇ ਇਹ ਤਾਂ ਲੋਕ ਲਹਿਰ ਬਣਾਉਣੀ ਪਊਗੀ ਲੋਕ ਵੀ ਹੁਣ ਆਉਣ ਲੱਗ ਗਏ ਅੱਗੇ ਆ ਰਹਾ ਸਾਡਾ ਘਰ ਬਚਾ ਲਈਏ ਪਹਿਲਾਂ ਲੋਕ ਦੱਸਦੇ ਨਹੀਂ ਸੀਗੇ ਸੰਘ ਸ਼ਰਮ ਮਾਰਦੀ ਸੀ ਸ਼ਰੀਕੇ ਦੀ ਭਾਈਚਾਰੇ ਦੀ ਹਨਾ ਨਾ ਨਾ ਜੀ ਜੀ ਕੋਈ ਗੱਲ ਨਹੀਂ ਅਸੀਂ ਨਾਲ ਖੜਾਂਗੇ ਤੁਹਾਡੇ ਤੁਹਾਡੇ ਨਾਲ ਖੜਾਂਗੇ ਬਹੁਤ ਬਹੁਤ ਧੰਨਵਾਦ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿਉਂਦੇ ਵਸਦੇ ਰਹੋ